ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ ਤੇ ਪੰਜਾਬੀ ਭਾਈਚਾਰੇ ਨੂੰ ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ, ਫਤਿਹ ਅਰਜ਼ ਕਰਦਾ ਹਾਂ। ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਉੱਪਲ ਫਾਰਮ ਵਾਲੀ ਭੈਣ ਸੀ ਗੁਰਮਨ ਕੌਰ, ਪਤਾ ਨਹੀਂ ਗੁਰਮਨ ਜੋਤ ਕੌਰ ਸੀ, ਉਸ ਦਾ ਜੋ ਕਾਫੀ ਦਿਨਾਂ ਤੋਂ ਵਿਵਾਦ ਸੀ, ਉਸ ਤੇ ਆਪਾਂ ਵੀ ਬੋਲੇ ਸੀ। ਆਪਾਂ ਜਮਾਂ ਉਸ ਸਮੇਂ ਬੋਲੇ ਸੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਐਂਟਰੀ ਹੋ ਗਈ ਸੀ ਉਹਦੇ ਵਿੱਚ। ਜੇਕਰ ਆਪਾਂ ਨਾ ਬੋਲਦੇ ਤਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਪਰਿਵਾਰ ਕੀ ਸੋਚਦਾ? ਸੋ ਆਪਾਂ ਉਸ ਮਸਲੇ ਤੇ ਤਾਂ ਬੋਲੇ ਸੀ। ਵੈਸੇ ਤਾਂ ਸਾਨੂੰ ਪਤਾ ਹੀ ਹੁੰਦਾ, ਬਹੁਤੇ ਟਾਈਮ ਦੇ ਕੇਸਾਂ ਦੇ ਵਿੱਚੋਂ ਵਿਚਰ ਰਹੇ ਹਾਂ, ਜਾਂਦੇ ਆਉਂਦੇ ਵੀ ਰਹਿੰਦੇ ਹਾਂ। ਸੋ ਇੱਕ ਵਾਰੀ ਨਾ ਇੱਕ ਪੰਜਾਬ ਦਾ ਆਈਜੀ ਸੀ, ਉਹਦੇ ਪਿੱਛੇ ਵੀ ਮੈਨੂੰ ਲੱਗਦਾ ਉੱਪਲ ਲੱਗਦਾ ਸੀ। ਉਹਦੇ ਤੇ ਕਿਸੇ ਫਰਜ਼ੀ ਤੌਰ ਤੇ ਬਣੀ ਹੋਈ ਕਿਸੇ ਭਾਣਜੀ ਨੇ, ਉਹ ਕਹਿੰਦੀ ਵੀ ਮੈਂ ਉਹਦੀ ਭਾਣਜੀ ਬਣਾ ਕੇ ਮੇਰੇ ਨਾਲ ਗਲਤ ਕੰਮ ਕੀਤਾ। ਜਦੋਂ ਕੇਸ ਪੂਰਾ ਸਰਦਾਰ ਸੁਖਪਾਲ ਸਿੰਘ ਖਹਿਰਾ ਵੀ, ਉਸ ਦੀ ਵੀ ਐਂਟਰੀ ਹੋ ਗਈ ਉਹਦੇ ਵਿੱਚ, ਸਿਮਰਜੀਤ ਸਿੰਘ ਬੈਂਸ ਹੋਰਾਂ ਦੀ ਐਂਟਰੀ ਹੋ ਗਈ, ਹੋਰ ਕਈ ਸਿੱਖ ਆਗੂਆਂ ਦੀ ਤੇ ਸਾਡੇ ਵਰਗੇ ਅਨੇਕਾਂ ਬੰਦਿਆਂ ਦੀ ਹੋਰ ਦੀ ਐਂਟਰੀ ਹੋਈ ਜਦੋਂ, ਤੇ ਉਹ ਆਈਜੀ ਤੇ ਕਾਰਵਾਈ ਦੇ ਉੱਪਰ ਪਹੁੰਚ ਗਿਆ ਪੂਰਾ, ਵੀ ਆਈਜੀ ਨੂੰ ਪਰਚਾ ਪੈਣ ਲੱਗਿਆ ਜਦੋਂ, ਉਸੇ ਰਾਤ ਨੂੰ ਦੂਸਰੇ ਦਿਨ ਬਸ ਵਾਰੰਟ ਨਿਕਲਣ ਕਰਾਰੇ ਸਨ, ਰਾਤ ਨੂੰ ਉਸ ਕੁੜੀ ਨੇ ਰਾਜੀ ਬੰਦਾ ਕਰ ਲਿਆ। ਇਹਨਾਂ ਕੇਸਾਂ ਦੇ ਵਿੱਚ ਜ਼ਿਆਦਾਤਰ ਇਸੇ ਤਰ੍ਹਾਂ ਦਾ ਹੀ ਹੁੰਦਾ। ਸੋ ਸਾਨੂੰ ਕਈ ਕਮੈਂਟ ਕਰਦੇ ਨੇ ਵੀ ਤੁਸੀਂ ਨੇ ਲਾ ਲਿਆ ਜ਼ੋਰ, ਜੇ ਆ ਵੋ ਆ। ਅਸੀਂ ਤਾਂ ਭਾਈ ਉਹਨਾਂ ਨੂੰ, ਕਮੈਂਟ ਕਰਨ ਵਾਲਿਆਂ ਨੂੰ ਵੀ ਕਹਿੰਦੇ ਹਾਂ, ਕੱਲ੍ਹ ਨੂੰ ਤੁਹਾਡੀ ਕੁੜੀ ਨਾਲ ਕੋਈ ਇਸ ਤਰ੍ਹਾਂ ਦਾ ਵਾਪਰਦਾ, ਤੁਹਾਡੀ ਧੀ ਭੈਣ ਨਾਲ ਵਾਪਰਦਾ, ਅਸੀਂ ਤਾਂ ਉਹਦੇ ਨਾਲ ਵੀ ਖੜਾਂਗੇ। ਅਸੀਂ ਤਾਂ ਜਦੋਂ ਸਾਡੇ ਮਸਲੇ ਨੇ ਜਿਹੜੇ, ਸਾਡਾ ਤਾਂ ਖੜਨ ਦਾ ਮਸਲਾ ਇਹ ਹੈ, ਜਿਹੜਾ ਲੋੜਵੰਦ ਆ, ਜਿਹਨੇ ਪੰਥ ਨੂੰ ਆਵਾਜ਼ ਮਾਰਤੀ, ਅਸੀਂ ਤਾਂ ਉਹਦੇ ਨਾਲ ਖੜਾਂਗੇ। ਹੁਣ ਉਹਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਆਵਾਜ਼ ਮਾਰਤੀ। ਅੰਮ੍ਰਿਤਪਾਲ ਮਹਿਰੋਂ ਸਾਡਾ ਕੌਮੀ ਯੋਧਾ ਹੈ। ਅਸੀਂ ਕਿਉਂ ਨਾ ਫਿਰ ਕੋਈ ਉਸ ਦੇ ਉੱਪਰ ਐਕਸ਼ਨ ਲਈਏ ਗੱਲ ਦੇ ਉੱਪਰ।
ਫਿਰ ਸਾਡੇ ਲਈ ਜਿਹੜਾ ਅੰਮ੍ਰਿਤ ਛਕ ਕੇ ਸਿੰਘ ਸਜਿਆ, ਪੰਥ ਦੇ ਵੱਡੇ ਕਾਰਜ ਕਰ ਰਿਹਾ ਬੰਦਾ, ਜ਼ਿੰਮੇਵਾਰੀਆਂ ਲੈ ਰਿਹਾ, ਇੱਕ ਪੰਥਕ ਪੱਧਰ ਤੇ ਜ਼ਿੰਮੇਵਾਰ ਬੰਦਾ, ਜਦੋਂ ਉਹਨੂੰ ਆਵਾਜ਼ ਮਾਰਤੀ, ਅਸੀਂ ਨਹੀਂ ਜਾਵਾਂਗੇ ਉਹਦੀ ਥਾਂ ਤੇ, ਉਹ ਚਲੋ ਅਜੇ ਕਿਸੇ ਕੇਸ ਦੇ ਵਿੱਚ ਇਨਵੋਲਵ ਹੋਣ ਕਰਕੇ ਬਾਹਰ ਨਹੀਂ ਆ ਰਿਹਾ, ਤਾਂ ਸਾਨੂੰ ਤੇ ਜਾਣਾ ਹੀ ਪੈਣਾ ਨਾ। ਅਸੀਂ ਸਾਰੇ ਸਿੱਖ ਭਾਈ ਭਾਈ ਆ, ਸਾਡਾ ਗੁਰਸਿੱਖ ਭਰਾ ਆ, ਉਹ ਕਿਤੇ ਵੀ ਹੈ, ਦੇਸ਼ 'ਚ ਆ ਭਾਵੇਂ ਵਿਦੇਸ਼ 'ਚ ਹੈ, ਸਾਨੂੰ ਤੇ ਉਹਦੀ ਜਗ੍ਹਾ ਤੇ ਜਾਣਾ ਪੈਣਾ ਨਾ। ਸੋ ਬੇਨਤੀ ਹੈ, ਇਸ ਤਰ੍ਹਾਂ ਦੀ ਕਮੈਂਟਬਾਜ਼ੀ ਤੋਂ ਕਿਤੇ ਨਾ ਕਿਤੇ ਗੁਰੇਜ਼ ਕਰੋ। ਐਂ ਵੀ ਮੈਂ ਬੇਨਤੀ ਕਰਦਾ ਮੇਰੀਆਂ ਭੈਣਾਂ ਨੂੰ ਵੀ, ਵੀ ਬਹੁਤ ਵੱਡਾ ਇਹ ਸਿੱਖਣ ਵਾਲਾ ਸਬਕ ਹੈ। ਮੈਰਿਜ ਹੋਣ ਤੋਂ ਪਹਿਲਾਂ ਇਸ ਤਰ੍ਹਾਂ ਨਾ ਲੋਕਾਂ ਦੇ ਮੁੰਡਿਆਂ ਨਾਲ ਘੁੰਮੋ, ਭਾਵੇਂ ਤੁਹਾਡੀ ਮੰਗਣੀ ਹੋਈ ਹੋਈ ਹੈ। ਉਸ ਕੁੜੀ ਦੇ ਉੱਪਲ ਫਾਰਮ ਵਾਲੀ ਕੁੜੀ ਦੀ ਇੰਨੀ ਜ਼ਿਆਦਾ ਬੇਪਤੀ ਹੋ ਗਈ ਕਿ ਉਸਨੇ ਮੁੜ ਕੇ ਜਿਹੜਾ ਰਾਜੀ ਬੰਦਾ ਕੀਤਾ, ਜਿੰਨਾ ਮਰਜ਼ੀ ਚਾਹੇ ਰਾਜੀ ਬੰਦਾ ਹੋ ਜੇ ਉਸ ਮੁੰਡੇ ਦਾ ਤੇ ਉਹਦਾ ਵਿਆਹ ਹੋ ਜੇ, ਜੋਤ ਜਿਹੜਾ ਪ੍ਰਭਜੋਤ ਕਹਿੰਦੀ ਸੀ ਜਿਹਨੂੰ, ਇਹਨਾਂ ਮੁੰਡੇ ਕੁੜੀ ਦਾ ਭਾਵੇਂ ਵਿਆਹ ਹੋ ਜਾਵੇ, ਪਰ ਜਿਹੜੀਆਂ ਲਕੀਰਾਂ ਨੇ, ਜਿਹੜੀਆਂ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਲਕੀਰਾਂ ਖਿੱਚੀਆਂ ਗਈਆਂ ਇੱਕ ਦੂਸਰੇ ਤੇ ਦਾਵਾ ਸਾਵਾ, ਇੰਨਾ ਖੱਜਲ ਖੁਆਰੀ, ਇੱਕ ਦੂਸਰੇ ਤੋਂ ਇੰਨਾ ਬਦਨਾਮੀ ਦੇ ਪੱਧਰ ਤੇ ਖਿੱਚਣਾ, ਇੰਨਾ ਜ਼ਿਆਦਾ ਦੇਸਾਂ ਵਿਦੇਸਾਂ 'ਚ ਉਹ ਕੁੜੀ ਨੂੰ ਬਦਨਾਮ ਕਰ ਰਿਹਾ ਸੀ ਉਹਦਾ ਮੁੰਡੇ ਦਾ ਪਿਓ, ਕੁੜੀ ਉਸਦਾਂ ਦੇ ਮੁੰਡੇ ਨੂੰ ਬਦਨਾਮ ਕਰ ਰਹੀ ਸੀ। ਇਹ ਰਿਸ਼ਤੇ ਬਹੁਤਾ ਟਾਈਮ ਪੂਰ ਨਹੀਂ ਚੜ੍ਹਦੇ ਹੁੰਦੇ, ਸਾਰੀ ਉਮਰ ਲਈ ਇਹ ਜ਼ਖਮ ਵਾਂਗੂ ਰਹਿੰਦੇ ਨੇ। ਇਹਨਾਂ ਦੇ ਵਿੱਚ ਫਿਰ ਵੀ ਗਿਰਾਵਟਾਂ ਆਉਂਦੀਆਂ ਰਹਿੰਦੀਆਂ ਨੇ। ਚਲੋ ਆਪਾਂ ਕੁਝ ਨਹੀਂ ਇਹਦੇ ਵਿੱਚ ਕਰ ਸਕਦੇ, ਅਸੀਂ ਨੇ ਤਾਂ ਇੱਕ ਲੋੜਵੰਦ ਦੀ ਆਵਾਜ਼ ਤੇ ਉਹਦੇ ਨਾਲ ਖੜ੍ਹ ਗਏ ਸੀ। ਸੋ ਬੇਨਤੀ ਆ, ਹੁਣ ਇਹਨਾਂ ਮੁੱਦਿਆਂ ਤੋਂ ਧਿਆਨ ਹਟਾ ਕੇ ਉਹਨਾਂ ਨੇ ਆਪਣਾ ਰਾਜੀ ਬੰਦਾ ਕਰ ਲਿਆ, ਕੋਈ ਗੱਲ ਨਹੀਂ, ਵਧੀਆ, ਜਿਵੇਂ ਉਹਨਾਂ ਨੂੰ ਠੀਕ ਲੱਗਿਆ ਠੀਕ ਹੈ। ਸੋ ਹੁਣ ਪੰਜਾਬ ਵਾਲੇ ਪਾਸੇ ਧਿਆਨ ਦਈਏ। ਪੰਜਾਬ ਦੇ ਪਾਣੀਆਂ ਦਾ ਮਸਲਾ, ਪੰਜਾਬ ਦੀ ਹੋਂਦ ਦਾ ਮਸਲਾ, ਪੰਜਾਬ ਦੇ ਜਿਹੜੇ ਸਕੂਲ, ਕਾਲਜ ਤੇ ਯੂਨੀਵਰਸਿਟੀਆਂ ਨੇ, ਉਹਨਾਂ ਦੇ ਵਿੱਚ ਪੜ੍ਹਾਈ ਦੇ ਪੱਧਰ ਨੂੰ, ਸਿੱਖਿਆ ਦੇ ਪੱਧਰ ਨੂੰ ਉੱਚਾ ਚੱਕਣ ਦਾ ਮਸਲਾ ਅਤੇ ਕਈ ਜ਼ਿਲ੍ਹੇ ਨੇ ਜਿਹੜੇ ਪੰਜਾਬ ਦੇ, ਉਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਉਹਨਾਂ ਨੂੰ ਵੀ ਆਪਾਂ ਸਿੱਖ ਸੰਗਤਾਂ ਅਤੇ ਸਮੂਹ ਪੰਜਾਬ ਵਾਸੀ ਰਲ ਮਿਲ ਕੇ ਆਪਣੇ ਭਰਾਵਾਂ ਦੀ ਮਦਦ ਕਰੀਏ। ਸੋ ਨਾਲ ਹੀ ਜਿਹੜੇ ਸਮਾਜ ਸੇਵੀ ਕਹਾਉਣ ਵਾਲੇ ਨੇ, ਜਿਹੜੇ ਸਮਾਜ ਸੇਵਾ ਦੇ ਨਾਂ ਤੇ ਕਲੰਕ ਹਨ, ਗੁਰਪ੍ਰੀਤ ਮਿੰਟੂ ਵਰਗੇ, ਅਨਮੋਲ ਕਵਾਤਰੇ ਵਰਗੇ, ਇਹ ਕਿਤੇ ਕਿਸੇ ਕੰਮ ਤੇ ਨਹੀਂ ਬੋਲਦੇ। ਜਿਨ੍ਹਾਂ ਦੇ ਮਿਲੀਅਨਾਂ ਫਾਲੋਅਰ ਨੇ, ਉਹ ਕਦੇ ਨਹੀਂ ਬੋਲਦੇ, ਨਾ ਕਿਸੇ ਕੁੜੀ ਨਾਲ ਚਾਹੇ ਬਲਾਤਕਾਰ ਹੋ ਜੇ, ਉਹ ਤੇ ਨਹੀਂ ਬੋਲਦੇ।
ਉਹ ਨਾ ਕਿਸਾਨੀ ਅੰਦੋਲਨ 'ਚ ਬੋਲਣ, ਨਾ ਮਜ਼ਦੂਰਾਂ ਦੇ ਅੰਦੋਲਨ 'ਚ ਬੋਲਣ, ਨਾ ਤੁਹਾਡੀ ਪੜ੍ਹਾਈ ਲਈ ਬੋਲਣ, ਨਾ ਚੰਗੀਆਂ ਸਿਹਤ ਸਹੂਲਤਾਂ ਲਈ ਬੋਲਣ। ਉਹ ਤੇ ਸਿਰਫ ਤੇ ਸਿਰਫ ਆਪਣਾ ਪੈਸਾ ਕਮਾਉਣ ਤੱਕ ਲੱਗੇ ਹੋਏ ਨੇ। ਮੈਂ ਦੁਬਾਰਾ ਫੇਰ ਬੇਨਤੀ ਕਰੂੰਗਾ ਉਹਨਾਂ ਵੀਰਾਂ ਨੂੰ ਵੀ ਜਿਨ੍ਹਾਂ ਨੇ ਮੈਨੂੰ ਵੀ ਰਾਤ ਟਾਰਗੇਟ ਕੀਤਾ, ਉਹਦੇ ਵਿੱਚ ਤੁਸੀਂ ਜ਼ੋਰ ਲਾਉਂਦੇ ਸੀ, ਫਲਾਣਾ ਜ਼ੋਰ ਲਾਉਂਦੇ ਸੀ, ਅਸੀਂ ਤਾਂ ਹੁਣ ਵੀ ਜ਼ੋਰ ਲਾਉਂਦੇ ਹਾਂ। ਅਸੀਂ ਤਾਂ ਫਿਰ ਕੁਝ ਨਾ ਕੁਝ ਕਰ ਵੀ ਦਿੰਦੇ, ਸਾਡਾ ਹੈ ਦਮ, ਸਾਡੇ 'ਚ ਦਮ ਹੈਗਾ। ਜੇ ਉਹ ਕੁੜੀ ਨਾ ਪਿੱਛੇ ਹਟਦੀ, ਅਸੀਂ ਤਾਂ ਕੁਝ ਨਾ ਕੁਝ ਕਰ ਦੇਣਾ ਸੀ। ਅਸੀਂ ਤਾਂ ਜੇ ਪਰਖੇ ਹੋਏ ਆ ਨਾ ਲੋਕਾਂ ਨੇ ਤਾਂ ਬੋਲਦੇ ਆ। ਜੇ ਪਰਖੇ ਹੋਏ ਆ, ਜੇ ਕਿਤੇ ਖੜ੍ਹੇ ਆ ਨਾ, ਲਾਲ ਕਿਲੇ 'ਚੋਂ ਤੇ ਝੰਡਾ ਝੁਲਾਉਣ ਵਾਲਿਆਂ ਚੋਂ ਆ। ਲਾਲ ਕਿਲੇ ਤੇ ਤਿਰੰਗਾ ਝੰਡਾ ਝੁਲਾਉਣ ਵਾਲਿਆਂ ਦੀ ਜੁੱਤੀ ਚੱਟਣ ਵਾਲੇ ਨਹੀਂ, ਉਹਨਾਂ ਦੇ ਛਿੱਤਰ ਫੇਰਨ ਵਾਲੇ ਆ। ਆਹ ਜਿਹੜਾ ਮਨੀਸ਼ ਸਿਸੋਦੀਆ ਦਾ ਬਿਆਨ ਆਇਆ, ਤੁਹਾਡੇ ਚੋਂ ਇੱਕ ਵੀ ਨਹੀਂ ਬੋਲਿਆ। ਕਤੀੜੋ ਜਿਹੜੇ ਕਮੈਂਟ ਕਰਦੇ ਨੇ ਸਾਡੇ ਖਿਲਾਫ, ਇੱਕ ਵੀ ਨਹੀਂ ਬੋਲਿਆ। ਅਸੀਂ ਸਰੇਆਮ ਬੋਲੇ ਹਾਂ। ਮਨੀਸ਼ ਸਿਸੋਦੀਆ ਨੂੰ 2027 ਦੀਆਂ ਚੋਣਾਂ 'ਚ ਦੱਸਾਂਗੇ ਵੀ ਸਾਮ ਦਾਮ ਦੰਡ ਭੇਦ ਤੁਸੀਂ ਵਰਤਦੇ ਹੋ ਕਿ ਅਸੀਂ ਤੁਹਾਨੂੰ ਜਮਨਾ ਪਾਰ ਕਰਦੇ ਹਾਂ। ਇਹ ਸਰੇਆਮ ਕਹਿੰਦੇ ਹਾਂ। ਅਸੀਂ ਦੱਸਾਂਗੇ ਵੀ ਵੋਟਾਂ ਕਿਵੇਂ ਲਈਦੀਆਂ ਹੁੰਦੀਆਂ ਨੇ, ਸਾਮ ਦਾਮ ਦੰਡ ਭੇਦ ਨਾਲ ਲਈਦੀਆਂ ਹੁੰਦੀਆਂ ਨੇ ਕਿ ਪਿਆਰ ਨਾਲ ਲਈਦੀਆਂ ਹੁੰਦੀਆਂ ਨੇ। ਸਾਡੀ ਜਥੇਬੰਦੀ ਵਾਰਸ ਪੰਜਾਬ ਦੇ ਜਥੇਬੰਦੀ, ਜਿਸ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੇ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਉਹ ਖੜ੍ਹੀ ਆ ਮੈਦਾਨ 'ਚ, ਹੜ੍ਹਾਂ ਨਾਲ ਵੀ ਜੂਝ ਰਹੀ ਆ। ਰਾਤ ਪੁਲਿਸ ਪ੍ਰਸ਼ਾਸਨ ਨੇ ਉੱਧਰ ਸਾਡਾ ਰਾਸ਼ਨ ਦਾ ਟਰੱਕ ਰੋਕਿਆ, ਸਾਡੇ ਬੰਦੇ ਜਿਹੜੇ ਉੱਧਰ ਕੈਂਪ ਲਾਈ ਬੈਠੇ ਨੇ, ਲੰਗਰ ਚਲਾ ਰਹੇ ਨੇ, ਰਾਸ਼ਨ ਦਾ ਟਰੱਕ ਰੋਕਿਆ, ਸਰੇਆਮ ਯੋਧਿਆਂ ਨੇ ਫਿਰ ਧੱਕੇ ਨਾਲ ਲੰਘਾਇਆ। ਸਾਡੇ 'ਚ ਹੈ ਦਮ, ਅਸੀਂ ਦਮ 'ਚ ਦਮ ਤੇ ਗੱਲ ਕਰਦੇ ਹਾਂ। ਸਾਡੇ ਪਿੱਛੇ ਸੰਗਤ ਹੈ, ਸਾਨੂੰ ਸੰਗਤ ਚਾਹੀਦੀ ਹੈ। ਸਾਡੇ ਪਿੱਛੇ ਸੰਗਤ ਹੈ, ਸਾਨੂੰ ਕਤੀੜਾਂ ਦੀ ਨਹੀਂ ਲੋੜ। ਸੰਗਤ ਹੈ ਜਿਹਦੇ ਨਾਲ ਗੁਰੂ ਹੈ, ਗੁਰੂ ਨਾਨਕ ਦੇਵ ਦਾ ਸਿਰ ਤੇ ਹੱਥ ਹੈ ਤੇ ਸਾਡੀ ਸੰਗਤ ਸਾਡੇ ਨਾਲ ਆ, ਨਾਨਕ ਨਾਮ ਲੇਵਾ ਸੰਗਤ। ਅਸੀਂ ਤਾਂ ਹਮੇਸ਼ਾ ਖੜ੍ਹਦੇ ਰਹਾਂਗੇ। ਅਸੀਂ ਜਿਹੜੇ ਸਾਡੇ ਖਿਲਾਫ ਕਮੈਂਟ ਕਰਦੇ ਨੇ, ਜੇ ਉਹਨਾਂ ਦੀਆਂ ਭੈਣਾਂ ਨਾਲ ਵੀ ਕੱਲ੍ਹ ਨੂੰ ਜਾਂ ਧੀਆਂ ਨਾਲ ਕੋਈ ਘਟਨਾ ਵਾਪਰਦੀ ਹੈ, ਅਸੀਂ ਉਹਨਾਂ ਨਾਲ ਵੀ ਖੜਾਂਗੇ, ਉਹਨਾਂ ਦੀਆਂ ਧੀਆਂ ਭੈਣਾਂ ਨਾਲ ਵੀ ਖੜਾਂਗੇ। ਅਸੀਂ ਹਰੇਕ ਦੀਆਂ ਧੀਆਂ ਭੈਣਾਂ ਨਾਲ, ਹਿੰਦੂਆਂ ਦੀਆਂ ਕੁੜੀਆਂ ਵੀ ਸਾਡੀਆਂ ਕੁੜੀਆਂ ਨੇ, ਮੁਸਲਮਾਨਾਂ ਦੀਆਂ ਕੁੜੀਆਂ ਵੀ ਸਾਡੀਆਂ ਕੁੜੀਆਂ ਨੇ ਤੇ ਸਿੱਖਾਂ ਦੀਆਂ ਕੁੜੀਆਂ ਵੀ ਸਾਡੀਆਂ ਕੁੜੀਆਂ ਨੇ। ਜਿੰਨੀਆਂ ਜਾਤਾਂ ਪਾਤਾਂ ਦੇ ਨਾਂ ਤੇ ਤੁਸੀਂ ਲੜ ਰਹੇ ਹੋ, ਸਾਰੀਆਂ ਜਾਤੀਆਂ ਜਿਹੜੇ ਤੁਸੀਂ ਮੰਨਦੇ ਹੋ, ਮੈਂ ਤਾਂ ਮੰਨਦਾ ਨਹੀਂ ਕਿਸੇ ਜਾਤ ਪਾਤ ਨੂੰ, ਮੈਂ ਤਾਂ ਮਨੁੱਖ ਹੀ ਮੰਨਦਾ, ਇਨਸਾਨ ਤਾਂ ਇਨਸਾਨ ਹੀ ਆ। ਸੋ ਉਹਨਾਂ ਸਾਰੀਆਂ ਕਮਿਊਨਿਟੀਆਂ ਦੀਆਂ ਧੀਆਂ ਭੈਣਾਂ ਨਾਲ ਅਤੇ ਸਾਰਿਆਂ ਦੀ ਕਿਰਤ ਨੂੰ ਜਿਹੜੇ ਲੁੱਟਦੇ ਨੇ, ਉਹਨਾਂ ਦੇ ਖਿਲਾਫ ਅਸੀਂ ਬੋਲਾਂਗੇ, ਧੀਆਂ ਭੈਣਾਂ ਦੀ ਇੱਜ਼ਤਾਂ ਦੇ ਲਈ ਲੜਾਂਗੇ। ਅਸੀਂ ਸਮੁੱਚੇ ਪੰਜਾਬ ਦੀ ਅਤੇ ਕੌਮਾਂ ਦੀ ਮਦਦ ਦੇ ਲਈ ਹਮੇਸ਼ਾ ਖੜਾਂਗੇ ਤੇ ਖੜਦੇ ਰਵਾਂਗੇ। ਜਿਹੜੇ ਖਿਲਾਫ ਕਮੈਂਟ ਕਰਦੇ ਨੇ, ਕਰੋ, ਤੁਹਾਡੀ ਮਾਨਸਿਕਤਾ ਦਰਸਾਉਂਦੀ ਆ ਵੀ ਤੁਹਾਡੀਆਂ ਲੱਤਾਂ ਨਹੀਂ ਭਾਰ ਝੱਲਦੀਆਂ, ਤੁਸੀਂ ਸਰਕਾਰਾਂ ਦੇ ਖਿਲਾਫ ਤਾਂ ਨਹੀਂ ਬੋਲਦੇ। ਅਸੀਂ ਤਾਂ ਹਮੇਸ਼ਾ ਬੋਲਦੇ ਸੀ, ਬੋਲਦੇ ਰਵਾਂਗੇ। ਜੇਲ੍ਹਾਂ ਤੇ ਹੱਥਕੜੀਆਂ ਦਾ ਕੋਈ ਡਰ ਨਹੀਂ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਆ। ਵਾਹਿਗੁਰੂ ਕਿਰਪਾ ਕਰੇ, ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।